ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਜਾਣਕਾਰੀ ਲੋਕਾਂ ਨੂੰ ਦੇਣ ਲੱਗੇ ਆਂ, ਨਵੀਂ ਜਾਣਕਾਰੀ ਕੋਈ। ਅਸੀਂ ਇਹ ਦੱਸਣ ਲੱਗੇ ਆਂ ਵੀ ਜਿਹੜੀ ਉਬਾਲੀ ਹੋਈ ਚਾਹ ਹੁੰਦੀ ਹੈ, ਜਿਵੇਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਬੜੀ ਬਰੀਕੀ ਤੱਕ ਸਮਝਾਉਂਦੇ ਆ ਵੀ ਕਿਹੜੀ ਚੀਜ਼ ਤੋਂ ਤੁਸੀਂ ਕਿਵੇਂ ਕੰਮ ਲੈ ਸਕਦੇ ਆ। ਤਾਂ ਇਹ ਉਬਾਲੀ ਹੋਈ ਚਾਹ ਅਸੀਂ ਇੱਥੇ ਇਕੱਠੀ ਕਰ ਲੈਂਦੇ ਆ, ਤੇ ਜਿਹੜੀ ਪੰਦਰਾਂ ਅਗਸਤ ਨੂੰ ਅਸੀਂ ਇੱਕ ਅਮਰੂਦ ਲਾਇਆ ਸੀ ਇੱਥੇ, ਤੇ ਅੱਜ ਅਸੀਂ ਉਸ ਅਮਰੂਦ ਦੀਆਂ ਜੜ੍ਹਾਂ ਦੇ ਵਿੱਚ ਇਹ ਜਿਹੜੀ ਉਬਾਲੀ ਹੋਈ ਚਾਹ ਪਾ ਰਹੇ ਹਾਂ, ਜਾਣੀ ਕਿ ਖਾਦ ਦੇ ਤੌਰ ਤੇ। ਹੁਣ ਇਹ ਪੰਦਰਾਂ ਅਗਸਤ ਨੂੰ ਲਾਇਆ ਸੀਗਾ ਤੇ ਅਸੀਂ ਵਾਹਵਾ ਚਿਰ ਦੀ ਜਾਣੀ ਕਿ ਚਾਹ ਇਕੱਠੀ ਕਰ ਲੈਂਦੇ ਹਾਂ ਇੱਥੇ, ਤੇ ਹੁਣ ਅਸੀਂ ਇਹ ਇੱਕ ਖਾਦ ਦੇ ਤੌਰ ਤੇ ਜਾਣੀ ਕਿ ਇਹਦੇ ਅੱਜ ਜੜ੍ਹਾਂ ਦੇ ਵਿੱਚ ਗੁੱਡ ਦੇਣਾ ਹੈ, ਰੇਹ ਬਣ ਜੂਗੀ ਖਾਦ ਦੇ, ਤਾਂ ਇਹ ਤੋਂ ਕੰਮ ਲਿਆ ਜਾਂਦਾ ਖਾਦ ਦੇ। ਜਿਵੇਂ ਆਪਾਂ ਕੋਈ ਵੀ ਚੀਜ਼ ਦੇ ਜੜ੍ਹਾਂ ਦੇ ਵਿੱਚ ਕੋਈ ਤਾਕਤ ਵਾਸਤੇ ਜਾਂ ਬੂਟੇ ਨੂੰ ਚੱਲਣ ਵਾਸਤੇ ਕੋਈ ਚੀਜ਼ ਪਾਉਂਦੇ ਆ। ਵੇਖੋ, ਪਹਿਲਾਂ ਚਾਹ ਆਪਾਂ ਚਾਹ ਬਣਾ ਲੈਂਦੇ ਆ, ਮੁੜ ਕੇ ਅਸੀਂ ਐਂ ਡੋਲ ਡਾਲ ਦਿੰਨੇ ਆ। ਜੇ ਹਰ ਕੋਈ ਇਨਸਾਨ ਇਸ ਚੀਜ਼ ਦੀ ਸਹੀ ਵਰਤੋਂ ਕਰੇ, ਜਾਣੀ ਕਿ ਪੰਜਾਬ ਦੇ ਵਿੱਚ ਵੇਖ ਲਓ ਕਿੰਨੀ ਚਾਹ ਹਰ ਰੋਜ਼ ਉਬਲਦੀ ਹੈ, ਕਿੰਨੀ ਚਾਹ ਬਣਦੀ ਹੈ, ਫਿਰ ਹੋਟਲਾਂ ਦੇ ਵਿੱਚ ਲਾ ਲਓ। ਜੇ ਹਰ ਇੱਕ ਇਨਸਾਨ ਆਪਣੀ ਜ਼ਿੰਮੇਵਾਰੀ ਦਾ ਫਰਜ਼ ਨਿਭਾਵੇ, ਤਾਂ ਅਸੀਂ ਆਹ ਤੁਹਾਡੇ ਸਾਹਮਣੇ ਇੱਕ ਸਬੂਤ ਵਿਖਾ ਰਹੇ ਹਾਂ ਵੀ ਜਿਵੇਂ ਗੁਰੂ ਜੀ ਕਹਿੰਦੇ ਭਾਈ ਅਮਲ ਕਰਨ ਦੇ ਨਾਲ ਸਾਰਾ ਕੁਝ ਮਿਲਦਾ ਹੈ। ਮਤਲਬ ਕਿ ਅਸੀਂ ਅਮਰੂਦ ਲਾਇਆ ਸੀ ਪੰਦਰਾਂ ਅਗਸਤ ਨੂੰ, ਤੇ ਹੁਣ ਵੇਖ ਸਕਦੇ ਹਾਂ ਵਧੀਆ ਖੜਾ ਇਹ, ਤੇ ਫਿਰ ਇਹਦੇ ਵਿੱਚ ਅਸੀਂ ਉਬਾਲੀ ਹੋਈ ਅੱਜ ਚਾਹ ਗੁੱਡ ਦੇਣੀ ਹੈ। ਇਹਦੇ ਤਾਂ ਖਾਦ ਬਣ ਜੂਗੀ, ਤਾਕਤ ਮਿਲ ਜੂਗੀ, ਬੂਟਾ ਛੇਤੀ ਵੱਡਾ ਹੋ ਜੂਗਾ, ਜਾਣੀ ਕਿ ਇਹਨੂੰ ਤਾਕਤ ਮਿਲ ਜੂਗੀ। ਤੇ ਜੇ ਆਪਾਂ ਸਾਰੇ ਜਾਣੇ ਇਸੇ ਤਰ੍ਹਾਂ ਅਮਲ ਕਰੀਏ ਵੀ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਕਿਵੇਂ ਸਾਂਭਣਾ, ਕਿਵੇਂ ਅਸੀਂ ਕੂੜੇ ਕਰਕਟ ਨੂੰ ਸਾਂਭਣਾ, ਕਿਵੇਂ ਅਸੀਂ ਕਿਹੜੀ ਚੀਜ਼ ਤੋਂ ਕੰਮ ਲੈਣਾ, ਕਿਉਂਕਿ ਗੁਰੂ ਜੀ ਹਰ ਇੱਕ ਚੀਜ਼ ਦੀ ਸਤਸੰਗ ਦੇ ਵਿੱਚ ਚਰਚਾ ਕਰਦੇ ਆ ਵੀ ਭਾਈ ਕਿਹੜੀ ਚੀਜ਼ ਤੋਂ ਤੁਸੀਂ ਕਿਵੇਂ ਕੰਮ ਲੈਣਾ, ਕੂੜੇ ਕਰਕਟ ਨੂੰ ਕਿਵੇਂ ਕੰਟਰੋਲ ਕਰਨਾ ਹੈ, ਜਿਹੜੀ ਖਾਦ ਹੈ ਉਹਨੂੰ ਕਿਵੇਂ ਤਰੀਕੇ ਨਾਲ ਤੁਸੀਂ ਖਾਦ ਬਣਾ ਸਕਦੇ ਆ। ਤਾਂ ਇਹ ਉਬਾਲੀ ਹੋਈ ਚਾਹ ਹੈ, ਜਾਣੀ ਕਿ ਪਹਿਲਾਂ ਅਸੀਂ ਇਹਨੂੰ ਇਕੱਠੀ ਕਰ ਲੈਂਦੇ ਆ ਤੇ ਹੁਣ ਅਸੀਂ ਮਤਲਬ ਵੀ ਇਹਨੂੰ ਬੂਟੇ ਦੀਆਂ ਜਿਹੜੀਆਂ ਅਮਰੂਦ ਦੇ ਬੂਟੇ ਦੀਆਂ ਜੜ੍ਹਾਂ ਵਿੱਚ ਪਾ ਰਹੇ ਹਾਂ। ਜਾਣੀ ਕਿ ਦੇਖ ਸਕਦੇ ਆ ਤੁਸੀਂ, ਹੁਣ ਅੱਧੀ ਅਸੀਂ ਬੱਠਲ ਭਰਿਆ ਸੀਗਾ ਸਾਡੇ ਕੋਲੇ, ਅੱਧਾ ਬੱਠਲ ਹੁਣ ਹੁਣ ਪਾ ਦੇਣਾ, ਫਿਰ ਪਾਣੀ ਪਾ ਦੇਣਾ, ਫਿਰ ਜਾਣੀ ਕਿ ਮਹੀਨੇ ਦੋ ਮਹੀਨਿਆਂ ਤੋਂ ਫਿਰ ਇਹਦੀਆਂ ਜੜ੍ਹਾਂ ਦੇ ਵਿੱਚ ਉਹ ਉਬਾਲੀ ਹੋਈ ਚਾਹ ਗੁੱਡ ਦੇਣੀ ਹੈ। ਤੇ ਕਿੱਥੇ ਮਤਲਬ ਵੀ ਐਂ ਡੋਲ੍ਹ ਦਿੰਨੇ ਆ ਅਸੀਂ, ਜਾਣੀ ਕਿ ਹਰ ਇੱਕ ਚੀਜ਼ ਤੋਂ ਹਰ ਇੱਕ ਥਾਂ ਤੇ ਕੰਮ ਲਿਆ ਜਾ ਸਕਦਾ ਹੈ। ਜੇ ਮਤਲਬ ਵੀ ਅਸੀਂ ਧਿਆਨ ਦਈਏ, ਨਾਲੇ ਖਾਦ ਦਾ ਕੰਮ ਆ ਜਾਊਗਾ। ਤਾਂ ਗੁਰੂ ਜੀ ਬੜੇ ਬਰੀਕੀ ਤੱਕ ਸਾਨੂੰ ਸਮਝਾਉਂਦੇ ਆ। ਜਿਹੜੇ ਕਹਿੰਦੇ ਸਾਨੂੰ ਸੱਚੇ ਸੌਦੇ ਚੋਂ ਕੀ ਮਿਲਿਆ, ਆਹ ਚੀਜ਼ਾਂ ਸੱਚੇ ਸੌਦੇ ਚੋਂ ਮਿਲੀਆਂ ਸਾਨੂੰ, ਆਹ ਗਿਆਨ ਮਿਲਿਆ ਜਿਹੜਾ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਵੇਖ ਸਕਦੇ ਆ ਤੁਸੀਂ, ਇਹੋ ਜਿਹੀਆਂ ਚੀਜ਼ਾਂ ਗੁਰੂ ਜੀ ਸਮਝਾਉਂਦੇ ਆ ਸਾਨੂੰ, ਇਹੋ ਜਿਹੀ ਸਿੱਖਿਆ ਦਿੰਦੇ ਆ ਵੀ ਇਹੋ ਜਿਹੀਆਂ ਚੀਜ਼ਾਂ ਤੁਸੀਂ ਅਮਲ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਤੋਂ ਤੁਸੀਂ ਡਬਲ ਕੰਮ ਲਓ। ਪਹਿਲਾਂ ਵੇਖੋ ਚਾਹ ਆਪਾਂ ਬਣਾਉਂਦੇ ਆ, ਫਿਰ ਉਹਨੂੰ ਐਂ ਡੋਲ੍ਹ ਡਾਲ ਦਿੰਨੇ ਆ। ਤੇ ਅਸੀਂ ਮਤਲਬ ਉਹਨਾਂ ਦੀਆਂ ਬਚਨਾਂ ਤੇ ਅਮਲ ਕਰਿਆ, ਭਰੋਸਾ ਕਰਿਆ ਵੀ ਗੁਰੂ ਜੀ ਜੋ ਕਹਿੰਦੇ ਆਪਾਂ ਕਰਕੇ ਤਾਂ ਦੇਖ ਗਏ। ਤੇ ਆਹ ਤੁਸੀਂ ਦੇਖ ਸਕਦੇ ਆ, ਜਿਹੜੇ ਨਿੰਦਿਆ ਕਰਦੇ ਆ, ਜਿਹੜੇ ਕੂੜ ਪ੍ਰਚਾਰ ਕਰਦੇ ਆ, ਇਹੋ ਜਿਹੀ ਸਿੱਖਿਆ ਗੁਰੂ ਜੀ ਦਿੰਦੇ ਆ। ਤਾਂ ਆਹ ਵੇਖ ਸਕਦੇ ਆ, ਹੁਣ ਅਸੀਂ ਇਸ ਖਾਦ ਨੂੰ ਇਸ ਜਿਹੜੀ ਉਬਾਲੀ ਹੋਈ ਚਾਹ, ਇਹਨੂੰ ਬੂਟੇ ਨਾਲ ਗੁੱਡ ਦੇਣਾ, ਨਾਲੇ ਬੂਟੇ ਨੂੰ ਖੁਰਾਕ ਮਿਲੂਗੀ, ਨਾਲੇ ਮਤਲਬ ਵੀ ਕੂੜਾ ਕਰਕਟ ਕਟਕੌਲ ਕੰਟਰੋਲ ਹੋ ਜਾਊਗਾ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਲੋੜ ਹੈ ਚੰਗੀਆਂ ਚੀਜ਼ਾਂ ਸਮਾਜ ਦੇ ਵਿੱਚ ਫੈਲਾਉਣ ਦੀਆਂ, ਚੰਗੀਆਂ ਗੱਲਾਂ ਬਾਤਾਂ, ਜਿਹੜੀਆਂ ਤੁਹਾਡੇ ਕੋਲ ਕੋਈ ਕਲਾ, ਤੁਹਾਡੇ ਕੋਲ ਕੋਈ ਨੌਲੇਜ ਹੈ, ਤਾਂ ਇਹ ਸਾਨੂੰ ਸੱਚੇ ਸੌਦੇ ਅੰਦਰ ਸਮਝਾਇਆ ਜਾਂਦਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।